ਸੈਂਤੀਵੀਆਂ ਜਿਹੜੀਆਂ ਖੇਡਾਂ ਨੇ, ਸਿੱਖ ਗੇਮਜ਼ ਨੇ, ਖੇਡਾਂ ਨੇ, ਉਹ ਕਰਵਾਈਆਂ ਜਾ ਰਹੀਆਂ ਨੇ ਇਸ ਸਾਲ, ਜੋ ਕਿ ਬਹੁਤ ਹੀ ਮਾਣ ਵਾਲੀ ਗੱਲ ਹੈ। ਸੋ ਇਸ ਦੇ ਵਿੱਚ ਕਹਿੰਦੇ ਕਬੱਡੀ ਨੂੰ ਲੈ ਕੇ ਕੁਝ ਖਾਸ ਅਨਾਉਂਸਮੈਂਟਸ ਕੀਤੀਆਂ ਗਈਆਂ। ਹਾਲਾਂਕਿ ਇਹ 'ਚ ਟੀਮ ਗੇਮਸ ਵੀ ਨੇ, ਇੰਡੀਵਿਜੂਅਲ ਗੇਮਸ ਵੀ ਨੇ।
ਕਬੱਡੀ ਜਿਹੜੀ ਆ ਖਾਸ ਕਰਕੇ ਪੰਜਾਬ ਦੀ ਆਪਣੀ ਮਾਂ ਖੇਡ ਆ, ਉਹਦੇ ਲਈ ਵੀ ਤੁਸੀਂ ਤੇ ਸਿੱਖ ਫੋਰਮ ਵਾਲਿਆਂ ਵੱਲੋਂ ਵੀ ਭਾਈ ਮਨ ਡਾਕਟਰ ਮਨਿੰਦਰ ਸਿੰਘ ਤੇ ਮਨਜਿੰਦਰ ਸਿੰਘ ਭਾਈ ਉਹਨਾਂ ਵੱਲੋਂ ਵੀ ਸਾਰਿਆਂ ਨੂੰ ਬੇਨਤੀ ਆ ਵੀ ਸਿੱਖ ਫੋਰਮ ਸੈਚਰਡੇ ਹੋਣਾ, ਉਹਦੇ ਵਿੱਚ ਵੀ ਯੂਥ ਨੂੰ ਕਿੱਦਾਂ ਜੋੜਨਾ, ਕਿੱਦਾਂ ਪ੍ਰੋਟੈਕਸ਼ਨ ਕਰਨੀ ਪੰਜਾਬੀਅਤ ਦੀ, ਗੇਮਾਂ ਦੀ ਕਿੱਦਾਂ ਪ੍ਰੋਟੈਕਸ਼ਨ ਕਰਨੀ, ਜੋੜੀ ਰੱਖਣਾ, ਉਹਨੂੰ ਉਤਸ਼ਾਹਤ ਕਰਨੀ, ਐਨਗੇਜ ਕਰਨ, ਉਹ ਵੀ ਪ੍ਰੋਗਰਾਮ।
ਗਰੁੱਪ ਬਣਾਇਆ ਗਿਆ ਹੈ, ਕਹਿੰਦੇ ਉਸ ਦੀ ਪੈਨਲ ਡਿਸਕਸ਼ਨ ਦੇ ਲਈ ਵੀ ਸੱਦਾ ਦਿੱਤਾ ਗਿਆ ਹੈ, ਜੋ ਕਿ ਨੌ ਮਾਰਚ ਨੂੰ ਹੋ ਰਹੀ ਹੈ। ਇਸ ਪੈਨਲ ਡਿਸਕਸ਼ਨ ਦੇ ਵਿੱਚ ਕਿਸ ਸਬੰਧ ਦੇ ਵਿੱਚ ਡਿਸਕਸ਼ਨ ਹੋਣੀ ਹੈ?
ਨਸ਼ਿਆਂ ਤੋਂ ਬਚਾ ਕੇ ਰੱਖਣਾ, ਸਿੱਖੀ ਪਰੰਪਰਾਵਾਂ ਨੂੰ ਉੱਪਰ ਰੱਖਣਾ, ਜੋ ਕਿ ਦੁਨੀਆ ਹੁਣ ਮੰਨ ਰਹੀ ਆ, ਉਹਦੇ ਨਾਲ ਸੰਬੰਧਿਤ ਹੀ ਇਹ ਸੂਰਜਮੁਖੀਆਂ ਨੇ ਨੌ ਮਾਰਚ ਨੂੰ ਗੁਰਦੁਆਰਾ ਟੌਹੜਾ ਮਾਰਾ ਵਿਖੇ, ਐਟ ਗੁਰਦੁਆਰਾ ਸਾਹਿਬ ਟੌਹੜਾ ਮਾਰਾ, ਇਹ ਪ੍ਰੋਗਰਾਮ ਹੋਣ ਜਾ ਰਿਹਾ ਸਾਢੇ ਬਾਰਾਂ ਤੋਂ ਔਨਵਰਡ। ਬਹੁਤ ਵਧੀਆ ਉਪਰਾਲਾ ਆ, ਆਪਣੀ ਮਾਂ ਬੋਲੀ ਦੇ ਵਿੱਚ ਵੀ, ਪੰਜਾਬੀ ਵਿੱਚ ਵੀ, ਇੰਗਲਿਸ਼ ਦੇ ਵਿੱਚ ਵੀ, ਜਿੱਦਾਂ ਵੀ ਤੁਸੀਂ ਚਾਹੋਗੇ ਆ ਸਾਰੀਆਂ ਮਲਟੀ ਲੈਂਗੁਏਜ ਦੇ ਵਿੱਚ ਤੁਹਾਨੂੰ ਉਹ ਟਰਾਂਸਲੇਟਰ ਕਰ ਦੇਣਗੇ।
ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਇਸ ਵਾਰ ਆਪਾਂ ਤਿੰਨ ਸੌ ਪੰਜਾਹਵਾਂ ਸ਼ਹੀਦੀ ਦਿਵਸ ਇਸ ਸਾਲ ਮਨਾਵਾਂਗੇ, ਸਿੱਖ ਸੰਗਤ ਮਨਾਏਗੀ। ਇਸ ਸਬੰਧ ਦੇ ਵਿੱਚ ਆਸਟ੍ਰੇਲੀਆ ਦੇ ਵਿੱਚ ਕਹਿੰਦੇ ਵੱਡੇ ਪੱਧਰ ਦੇ ਉੱਪਰ ਹੁਣ ਤੋਂ ਹੀ ਸਾਹਿਜ ਪਾਠਾਂ ਦੀ ਲੜੀ ਹੈ ਜਿਹੜੀ ਉਹ ਸ਼ੁਰੂ ਹੋ ਗਈ ਹੈ, ਜੋ ਕਿ ਸਾਲ ਭਰ ਹੈ ਜਿਹੜੀ ਉਹ ਚੱਲਣੀ ਹੈ, ਜਦੋਂ ਤੱਕ ਸ਼ਹੀਦੀ ਪੁਰਬ ਹੈ ਜਿਹੜੇ ਆਪਾਂ ਮਨਾਉਣਾ ਹੈ।
ਛੇ ਸੌ ਅੱਸੀ ਦੇ ਲਗਭਗ ਗੁਰਸਿੱਖਾਂ ਵੱਲੋਂ ਸਹਿਜ ਪਾਠਾਂ ਦੀ ਲੜੀ ਹੁਣ ਤੋਂ ਸ਼ੁਰੂ ਕਰ ਦਿੱਤੀ ਆ। ਅਣਗਿਣਤ ਪ੍ਰੋਗਰਾਮ ਹੋਣਗੇ। ਉੱਥੋਂ ਦੇ ਹੀ ਬਹੁਤ ਹੀ ਪਰਉਪਕਾਰੀ ਸਿੰਘ ਸਰਦਾਰ ਜਤਿੰਦਰ ਸਿੰਘ ਉੱਪਲ ਹੋਣਾ ਨੇ ਇਹ ਇੱਕ ਮਹੀਨਾ ਪਹਿਲਾਂ ਵੀ ਇਹ ਪ੍ਰੋਗਰਾਮ ਦੋ ਮਹੀਨੇ ਪਹਿਲਾਂ ਚਲਾ ਦਿੱਤੇ ਹੋਏ ਆ।
ਸਤਿ ਸ਼੍ਰੀ ਅਕਾਲ ਜੀ, ਆਸਟ੍ਰੇਲੀਆ ਡਾਇਰੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ ਤੇ ਗੱਲਬਾਤ ਕਰਾਂਗੇ ਆਸਟ੍ਰੇਲੀਆ ਦੇ ਨਾਲ ਸੰਬੰਧਿਤ ਕੁਝ ਖਾਸ ਗਤੀਵਿਧੀਆਂ, ਕੁਝ ਖਾਸ ਖਬਰਾਂ ਦੀ। ਮੇਰੇ ਨਾਲ ਜੁੜ ਚੁੱਕੇ ਨੇ ਕਰਨੈਲ ਸਿੰਘ ਜੀ ਆਸਟ੍ਰੇਲੀਆ ਤੋਂ, ਸਵਾਗਤ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ ਕਰਨੈਲ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ ਸਾਰਿਆਂ ਨੂੰ।
ਜੀ ਫਤਿਹ। ਅੱਗੇ ਗੱਲ ਕਰਾਂਗੇ ਸਭ ਤੋਂ ਪਹਿਲਾਂ ਕਰਨੈਲ ਜੀ ਖੇਡਾਂ ਦੀ, ਆਸਟ੍ਰੇਲੀਅਨ ਸਿੱਖ ਖੇਡਾਂ। ਪਹਿਲੀ ਗੱਲ ਤਾਂ ਮਾਣ ਵਾਲੀ ਇਹ ਹੈ ਕਿ ਸੈਂਤੀਵੀਆਂ ਜਿਹੜੀਆਂ ਖੇਡਾਂ ਨੇ, ਸਿੱਖ ਗੇਮਜ਼ ਨੇ, ਖੇਡਾਂ ਨੇ, ਉਹ ਕਰਵਾਈਆਂ ਜਾ ਰਹੀਆਂ ਨੇ ਇਸ ਸਾਲ, ਜੋ ਕਿ ਬਹੁਤ ਹੀ ਮਾਣ ਵਾਲੀ ਗੱਲ ਹੈ। ਸੋ ਇਸ ਦੇ ਵਿੱਚ ਕਹਿੰਦੇ ਕਬੱਡੀ ਨੂੰ ਲੈ ਕੇ ਕੁਝ ਖਾਸ ਅਨਾਉਂਸਮੈਂਟਸ ਕੀਤੀਆਂ ਗਈਆਂ। ਹਾਲਾਂਕਿ ਇਹ 'ਚ ਟੀਮ ਗੇਮਸ ਵੀ ਨੇ, ਇੰਡੀਵਿਜੂਅਲ ਗੇਮਸ ਵੀ ਨੇ। ਸੋ ਜੋ ਕਬੱਡੀ ਕਲੱਬ ਦੀਆਂ ਅਨਾਉਂਸਮੈਂਟਸ ਨੇ ਉਸ ਬਾਬਤ ਜਾਣਕਾਰੀ ਸਾਂਝੀ ਕਰੋ।
ਹਾਂਜੀ, ਦੇਖੋ ਐਤਕੀ ਇਹ ਹੋ ਰਿਹਾ, ਅੱਗੇ ਵੀ ਹੁੰਦਾ ਆ ਵੀ ਛੋਟੇ ਬੱਚਿਆਂ ਦੀਆਂ ਕਬੱਡੀ ਦੀਆਂ ਟੀਮਾਂ ਬਹੁਤ ਆ ਰਹੀਆਂ। ਅੰਡਰ ਸੈਵਨਟੀਨ ਦੀ ਟੀਮ ਦੇਖ ਲਓ, ਤੁਹਾਡੇ ਬੱਚੇ ਇੱਥੇ ਦੇ ਬੋਰਨ ਵੀ ਆ, ਉਹਨਾਂ ਦੇ ਮੈਚ ਹੋਣਗੇ, ਬਾਕਸਿੰਗ ਦੇ ਹੋਣਗੇ। ਭੈਣ ਜੀ ਸਤਿੰਦਰ ਕੌਰ ਬਾਕਸਿੰਗ ਦੇ ਸਾਡੇ ਇੰਟਰਨੈਸ਼ਨਲ ਕੋਚ ਨੇ, ਉਹਨਾਂ ਵੱਲੋਂ ਵੀ ਬੇਨਤੀ ਆ ਵੀ ਉਹ ਕਮੇਟੀ ਦੇ ਵਿੱਚ ਵੀ ਹੈਗੇ ਵੀ ਬਾਕਸਿੰਗ ਦੇ ਥਰਟੀ ਸਿਕਸ ਤੋਂ ਉੱਪਰ ਪਲੇਅਰ ਹੋ ਚੁੱਕੇ ਆ ਇਹ ਲੇਡੀ ਦੇ ਵੀ। ਤੁਸੀਂ ਉਹਦੇ ਵਿੱਚ ਦੇਖੋਗੇ ਵੀ ਮੁੱਕੇ ਕਿੱਦਾਂ ਮਾਰਨੇ, ਕਿੱਥੇ ਮਾਰਨਾ ਤਾਂ ਜ਼ਿਆਦਾ ਨੰਬਰ ਆਉਂਦੇ ਆ। ਸੋ ਇਸੇ ਤਰ੍ਹਾਂ ਬੇਨਤੀ ਹੈ ਕਮੇਟੀ ਵੱਲੋਂ ਸਾਰਿਆਂ ਨੂੰ, ਪੰਜ ਹਜ਼ਾਰ ਤੋਂ ਲੈ ਕੇ ਤੁਸੀਂ ਦੇਖ ਸਕਦੇ ਆ ਦਸ ਹਜ਼ਾਰ ਤੇ ਗੋਲਡ ਟਵੰਟੀ ਵੀਹ ਹਜ਼ਾਰ ਤੇ ਪਲੈਟੀਨਮ ਪੰਜਾਹ ਹਜ਼ਾਰ ਤੱਕ ਦੇ ਹੱਲੇ ਵੀ ਉਹਨਾਂ ਕੋਲ ਪੋਜੀਸ਼ਨ ਖਾਲੀ ਹੈ ਟੀਮਾਂ ਵਾਸਤੇ। ਜੇ ਕਿਸੇ ਨੇ ਆਪਣਾ ਨਾਮ ਯੋਗਦਾਨ ਪਾਉਣਾ ਹੋਵੇ ਸਿੱਖ ਮੈਗਜ਼ੀਨ ਦੇ ਲਈ ਵੀ, ਸਿੱਖ ਮੈਗਜ਼ੀਨ ਵੀ ਨਿਕਲਦਾ ਬੈਕ ਕਵਰ ਲਈ, ਮੈਗਜ਼ੀਨ ਦੇ ਫਰੰਟ ਤੇ ਵੀ। ਇਸੇ ਤਰ੍ਹਾਂ ਉਹਨਾਂ ਦੀ ਤੁਸੀਂ ਇਵੈਂਟ ਵੀ ਜਿਹੜੀਆਂ ਉਹ ਵੀ ਕਰ ਸਕਦੇ ਆ। ਕਬੱਡੀ ਜਿਹੜੀ ਆ ਖਾਸ ਕਰਕੇ ਪੰਜਾਬ ਦੀ ਆਪਣੀ ਮਾਂ ਖੇਡ ਆ, ਉਹਦੇ ਲਈ ਵੀ ਤੁਸੀਂ ਤੇ ਸਿੱਖ ਫੋਰਮ ਵਾਲਿਆਂ ਵੱਲੋਂ ਵੀ ਭਾਈ ਮਨ ਡਾਕਟਰ ਮਨਿੰਦਰ ਸਿੰਘ ਤੇ ਮਨਜਿੰਦਰ ਸਿੰਘ ਭਾਈ ਉਹਨਾਂ ਵੱਲੋਂ ਵੀ ਸਾਰਿਆਂ ਨੂੰ ਬੇਨਤੀ ਆ ਵੀ ਸਿੱਖ ਫੋਰਮ ਸੈਚਰਡੇ ਹੋਣਾ, ਉਹਦੇ ਵਿੱਚ ਵੀ ਯੂਥ ਨੂੰ ਕਿੱਦਾਂ ਜੋੜਨਾ, ਕਿੱਦਾਂ ਪ੍ਰੋਟੈਕਸ਼ਨ ਕਰਨੀ ਪੰਜਾਬੀਅਤ ਦੀ, ਗੇਮਾਂ ਦੀ ਕਿੱਦਾਂ ਪ੍ਰੋਟੈਕਸ਼ਨ ਕਰਨੀ, ਜੋੜੀ ਰੱਖਣਾ, ਉਹਨੂੰ ਉਤਸ਼ਾਹਤ ਕਰਨ ਲਈ, ਐਨਗੇਜ ਕਰਨ, ਉਹ ਵੀ ਪ੍ਰੋਗਰਾਮ ਹੋਣਗੇ।
ਜੀ ਕਰਨੈਲ ਜੀ, ਅੱਗੇ ਆਪਾਂ ਪਹਿਲਾਂ ਵੀ ਇੱਕ ਪ੍ਰੋਗਰਾਮ ਦੇ ਵਿੱਚ ਗੱਲ ਕੀਤੀ ਸੀ ਗੱਲ ਕੀਤੀ ਸੀ ਸੂਰਜਮੁਖੀਆਂ ਦੀ, ਜੋ ਕਿ ਇੱਕ ਗਰੁੱਪ ਬਣਾਇਆ ਗਿਆ ਹੈ। ਕਹਿੰਦੇ ਉਸ ਦੀ ਪੈਨਲ ਡਿਸਕਸ਼ਨ ਦੇ ਲਈ ਵੀ ਸੱਦਾ ਦਿੱਤਾ ਗਿਆ ਹੈ, ਜੋ ਕਿ ਨੌਂ ਮਾਰਚ ਨੂੰ ਹੋ ਰਹੀ ਹੈ। ਇਸ ਪੈਨਲ ਡਿਸਕਸ਼ਨ ਦੇ ਵਿੱਚ ਕਿਸ ਸਬੰਧ ਦੇ ਵਿੱਚ ਡਿਸਕਸ਼ਨ ਹੋਣੀ ਹੈ ਤੇ ਕਿਸ ਤਰ੍ਹਾਂ ਜਿਹੜਾ ਸੂਰਜਮੁਖੀਆਂ ਗਰੁੱਪ ਹੈ ਕੰਮ ਕਰ ਰਿਹਾ?
ਦੇਖੋ, ਇਹ ਹੁਣ ਦੇਖਿਆ ਜਾਵੇ ਤਾਂ ਡਾਕਟਰ ਪੀ ਐਚ ਡੀ ਤੱਕ ਸਾਡੀਆਂ ਭੈਣਾਂ, ਅਸੀਂ ਅੱਗੇ ਵੀ ਕਹਿੰਦੇ ਹੁੰਦੇ ਸਰਦਾਰਨੀਆਂ ਨੇ ਬਹੁਤ ਵਧੀਆ ਉੱਚੇ ਅਹੁਦੇ ਲਏ ਆ। ਨਸ਼ਿਆਂ ਤੋਂ ਬਚਾ ਕੇ ਰੱਖਣਾ, ਸਿੱਖੀ ਪਰੰਪਰਾਵਾਂ ਨੂੰ ਉੱਪਰ ਰੱਖਣਾ, ਜੋ ਕਿ ਦੁਨੀਆ ਹੁਣ ਮੰਨ ਰਹੀ ਆ, ਉਹਦੇ ਨਾਲ ਸੰਬੰਧਿਤ ਹੀ ਇਹ ਸੂਰਜਮੁਖੀਆਂ ਨੇ ਨੌ ਮਾਰਚ ਨੂੰ ਗੁਰਦੁਆਰਾ ਟੌਹਰਾ ਮਾਰਾ ਵਿਖੇ ਐਟ ਗੁਰਦੁਆਰਾ ਸਾਹਿਬ ਟੌਹਰਾ ਮਾਰਾ ਇਹ ਪ੍ਰੋਗਰਾਮ ਹੋਣ ਜਾ ਰਿਹਾ ਸਾਢੇ ਬਾਰਾਂ ਤੋਂ ਔਨਵਰਡ। ਉਹਦੇ ਵਿੱਚ ਭੈਣ ਜੀ ਅੰਮ੍ਰਿਤਪਾਲ ਕੌਰ ਜੀ, ਮਨਿੰਦਰ ਕੌਰ ਜੀ, ਸਾਰੇ ਹੀ ਬਹੁਤ ਬਹੁਤ ਵਧੀਆ ਡਾਕਟਰ ਨੇ।
ਜੀ
ਕੁਛ ਇੱਕ ਬਹੁਤ ਵਧੀਆ ਕੀਰਤਨ ਆਰਗੇਨਾਈਜ਼ਰ ਨੇ ਪ੍ਰਵੀਨ ਕੌਰ ਜੀ, ਅਕਾਊਂਟੈਂਟ ਨੇ ਨਾਲ ਆਪ ਚਾਰਟਰਡ ਅਕਾਊਂਟੈਂਟ, I T ਦੇ ਪ੍ਰੋਫੈਸ਼ਨਲ ਹੋਣਗੇ। ਅਮਰਿੰਦਰ ਕੌਰ ਭੈਣ ਜੀ ਸੀਨੀਅਰ ਹੈਗੇ ਨੇ ਥੈਰੇਪਿਸਟ ਤੇ ਗੋਲਡ ਇਮਰਸ਼ਨ ਇੰਸਟ੍ਰਕਟਰ ਨੇ। ਇਸੇ ਤਰ੍ਹਾਂ ਅਵਨੀਤ ਕੌਰ ਜੀ ਫਾਊਂਡਰ ਨਾਰੀ ਟੂ ਨਿਆਰੀ ਬੋਰਡ ਡਾਇਰੈਕਟਰ ਦੇ। ਬਹੁਤ ਸਾਰੀਆਂ ਸੰਸਥਾਵਾਂ ਇਕੱਠੀਆਂ ਰਲ ਕੇ ਇਹਨਾਂ ਨੇ, ਭੈਣਾਂ ਨੇ, ਸਾਰੀਆਂ ਨੇ ਸਾਡੀਆਂ ਨੇ ਮਾਣ ਰੱਖਣ ਵਾਸਤੇ। ਅਸ਼ਮੀਤ ਕੌਰ ਜੀ ਸੀਨੀਅਰ ਬਿਜ਼ਨਸ ਐਨਾਲਿਸਟ, ਬਹੁਤ ਚੰਗੇ ਚੰਗੇ ਅਹੁਦਿਆਂ ਤੇ, ਜਿਨ੍ਹਾਂ ਨੇ ਕਿ ਆਪਣੀਆਂ ਸਾਰੀਆਂ ਪ੍ਰਾਪਤੀਆਂ, ਆਪਣੀਆਂ ਸਫਲਤਾਵਾਂ ਜ਼ਿੰਦਗੀ ਦੀਆਂ ਤੁਹਾਡੇ ਨਾਲ ਸ਼ੇਅਰ ਕਰਨੀਆਂ। ਇਹ ਪ੍ਰੋਗਰਾਮ ਤੇ ਤੁਸੀਂ ਜ਼ਰੂਰ ਪਹੁੰਚਿਓ। ਇਹ ਪਿਛਲੇ ਸਾਲ ਵੀ ਹੋਇਆ ਸੀ ਤੇ ਹੁਣ ਵੀ ਇਸ ਨੂੰ ਕਰ ਰਹੇ ਹਾਂ। ਬਹੁਤ ਵਧੀਆ ਉਪਰਾਲਾ ਆ, ਆਪਣੀ ਮਾਂ ਬੋਲੀ ਦੇ ਵਿੱਚ ਵੀ, ਪੰਜਾਬੀ ਵਿੱਚ ਵੀ, ਇੰਗਲਿਸ਼ ਦੇ ਵਿੱਚ ਵੀ, ਜਿੱਦਾਂ ਵੀ ਤੁਸੀਂ ਚਾਹੋਗੇ ਆ ਸਾਰੀਆਂ ਮਲਟੀ ਲੈਂਗੁਏਜ ਦੇ ਵਿੱਚ ਤੁਹਾਨੂੰ ਉਹ ਟਰਾਂਸਲੇਟ ਕਰ ਦੇਣਗੇ। ਯਾਦ ਰੱਖਿਓ ਡੇਟ, ਇਹ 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 ਗੁਰਦੁਆਰਾ ਟਾਹਰਾ ਮਾਰਾ ਵਿਖੇ ਸੂਰਜਮੁਖੀਆਂ ਵੱਲੋਂ ਇਹ ਪ੍ਰੋਗਰਾਮ ਟਰਮਰਾ ਵਿਖੇ ਨੌ ਮਾਰਚ ਨੂੰ ਕਰਵਾਇਆ ਜਾ ਰਿਹਾ।
ਜੀ ਕਰਨੈਲ ਜੀ, ਅੱਗੇ ਗੱਲ ਕਰਾਂਗੇ ਨਾਨਕਸ਼ਾਹੀ ਕੈਲੰਡਰ ਦੀ। ਨਾਨਕਸ਼ਾਹੀ ਕੈਲੰਡਰ ਆਸਟ੍ਰੇਲੀਆ ਦੇ ਵਿੱਚ ਲਾਂਚ ਕੀਤਾ ਜਾ ਰਿਹਾ ਹੈ, ਜਾਰੀ ਕੀਤਾ ਜਾ ਰਿਹਾ ਵੱਡੇ ਪੱਧਰ ਤੇ, ਜਿਸ ਦੇ ਲਈ ਆਸਟ੍ਰੇਲੀਆ ਦੇ ਸਮੂਹ ਗੁਰਦੁਆਰਿਆਂ ਦੀਆਂ ਕਮੇਟੀਆਂ ਨੇ ਜਿਹੜੀਆਂ ਉਹ ਇਕੱਠੀਆਂ ਹੋ ਰਹੀਆਂ ਨੇ। ਚੌਦਾਂ ਮਾਰਚ ਨੂੰ ਜਾਰੀ ਕੀਤਾ ਜਾ ਰਿਹਾ ਹੈ ਇਸ ਕੈਲੰਡਰ। ਸੋ ਇਸ ਬਾਬਤ ਜਾਣਕਾਰੀ ਦਿਓ ਕਿ ਕਮੇਟੀਆਂ ਨੇ ਆਪਸ ਦੇ ਵਿੱਚ ਗੱਲਬਾਤ ਕੀਤੀ ਹੈ, ਵੱਡੇ ਪੱਧਰ ਤੇ ਇਸ ਸੰਬੰਧਿਤ ਇਵੈਂਟ ਕਰਾਇਆ ਜਾ ਰਿਹਾ, ਸਮਾਗਮ ਹੋ ਰਹੇ ਨੇ।
ਦੇਖੋ, ਬਾਕੀ ਸਾਰੇ ਗੁਰਦੁਆਰਿਆਂ ਵੱਲੋਂ ਵੀ, ਆਸਟ੍ਰੇਲੀਅਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਸਾਰੇ ਗੁਰਦੁਆਰਿਆਂ ਨਾਲ ਰਾਬਤਾ ਬਣਾ ਕੇ ਕੋਆਰਡੀਨੇਸ਼ਨ ਕਰਕੇ ਇਹ ਗਲੈਨਵੁੱਡ ਗੁਰਦੁਆਰਾ ਸਾਹਿਬ ਵਿਖੇ ਵੀ ਬਹੁਤ ਵੱਡਾ ਪ੍ਰੋਗਰਾਮ ਹੋਣ ਜਾ ਰਿਹਾ, ਜਿਹਦੀ ਕਿ ਆਸਟ੍ਰੇਲੀਅਨ ਸਿੱਖ ਐਸੋਸੀਏਸ਼ਨ ਵੱਲੋਂ ਉਸ ਦਿਨ ਸ਼ਾਮ ਨੂੰ ਨੌ ਵਜੇ ਆਤਿਸ਼ਬਾਜ਼ੀ ਵੀ ਕੀਤੀ ਜਾਊਗੀ। ਬੱਚਿਆਂ ਨੂੰ ਦੱਸਿਆ ਜਾਊਗਾ, ਸਿੱਖ ਕੌਮ ਨੂੰ, ਆਪਣੀ ਪਨੀਰੀ ਨੂੰ, ਵੀ ਸਾਡਾ ਗੁਰੂ ਨਾਨਕ ਦੇਵ ਜੀ ਤੋਂ ਗੁਰੂ ਨਾਨਕ ਨਾਮ ਲੇਵਾ ਸਿੱਖਾਂ ਨੇ ਕਿੱਦਾਂ ਚੌਦਾਂ ਮਾਰਚ ਨੂੰ ਆਪਣਾ ਵਿਲੱਖਣ ਹੋਂਦ ਆ, ਸਾਡਾ ਆਪਣਾ ਕੈਲੰਡਰ ਆ, ਆਪਣੀ ਹੋਂਦ ਨੂੰ ਬਰਕਰਾਰ ਕਰਨ ਲਈ ਇਹ ਦੱਸਣ ਵਾਸਤੇ ਸਪੈਸ਼ਲ ਪ੍ਰੋਗਰਾਮ ਬਾਰਾਂ ਤਰੀਕ ਨੂੰ ਅਖੰਡ ਪਾਠ ਰੱਖੇ ਜਾਣਗੇ, ਚੌਦਾਂ ਨੂੰ ਦੁਪਹਿਰੇ ਭੋਗ ਪੈਣਗੇ ਸਵੇਰੇ, ਤੇ ਇਸੇ ਤਰ੍ਹਾਂ ਸਾਰਾ ਦਿਨ ਪ੍ਰੋਗਰਾਮ ਚੱਲਣਗੇ। ਇਸੇ ਸੰਦਰਭ ਦੇ ਵਿੱਚ ਕੀਰਤਨ ਹੋਣਗੇ, ਢਾਡੀ ਬਾਰਾਂ ਤੇ ਲੈਕਚਰ ਵੀ ਹੋਣਗੇ, ਆਤਿਸ਼ਬਾਜ਼ੀ ਸ਼ਾਮ ਨੂੰ ਫਾਇਰ ਵਰਕਸ ਜਿਹਨੂੰ ਕਹਿੰਦੇ ਆ, ਉਹ ਚੌਦਾਂ ਮਾਰਚ ਨੂੰ ਸ਼ਾਮ ਨੂੰ ਨੌ ਵਜੇ ਗੁਰਦੁਆਰਾ ਗਲੈਨਵੁੱਡ ਸਿਡਨੀ ਵਿਖੇ ਹੋਵੇ। ਸਾਰਿਆਂ ਨੂੰ ਪਹੁੰਚਣ ਦਾ ਸੱਦਾ ਕਮੇਟੀ।
ਜੀ ਜੀ ਕਰਨੈਲ ਜੀ, ਅੱਗੇ ਉਸ ਇੱਕ ਵੱਡੇ ਸਮਾਗਮ ਦੀ ਗੱਲ ਕਰ ਰਹੇ ਹਾਂ ਜੋ ਕਿ ਸ਼ੁਰੂ ਹੋ ਚੁੱਕਿਆ ਹੈ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਇਸ ਵਾਰ ਆਪਾਂ ਤਿੰਨ ਸੌ ਪੰਜਾਹਵਾਂ ਸ਼ਹੀਦੀ ਦਿਵਸ ਇਸ ਸਾਲ ਮਨਾਵਾਂਗੇ, ਸਿੱਖ ਸੰਗਤ ਮਨਾਏਗੀ। ਇਸ ਸਬੰਧ ਦੇ ਵਿੱਚ ਆਸਟ੍ਰੇਲੀਆ ਦੇ ਵਿੱਚ ਕਹਿੰਦੇ ਵੱਡੇ ਪੱਧਰ ਦੇ ਉੱਪਰ ਹੁਣ ਤੋਂ ਹੀ ਸਾਹਿਜ ਪਾਠਾਂ ਦੀ ਲੜੀ ਹੈ ਜਿਹੜੀ ਉਹ ਸ਼ੁਰੂ ਹੋ ਗਈ ਹੈ, ਜੋ ਕਿ ਸਾਲ ਭਰ ਹੈ ਜਿਹੜੀ ਉਹ ਚੱਲਣੀ ਹੈ ਜਦੋਂ ਤੱਕ ਸ਼ਹੀਦੀ ਪੁਰਬ ਹੈ ਜਿਹੜੇ ਆਪਾਂ ਮਨਾਉਣਾ ਹੈ। ਸੋ ਇਸ ਸੰਬੰਧਿਤ ਜਾਣਕਾਰੀ ਦਿਓ ਕਿ ਕਿੰਨੇ ਸਹਿਜ ਪਾਠ ਕਰਵਾਏ ਜਾ ਰਹੇ ਨੇ ਤੇ ਕਿਸ ਤਰ੍ਹਾਂ ਇਹ ਅੱਗੇ ਤੱਕ ਚੱਲਣਗੇ।
ਦੇਖੋ ਜੀ, ਤਿੰਨ ਸੌ ਪੰਜਾਹ ਮਾਂ ਸ਼ਹੀਦੀ ਦਿਹਾੜਾ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ, ਜਿਨ੍ਹਾਂ ਨੂੰ ਕਿ ਆਪਾਂ ਕਹਿੰਦੇ ਦੁਨੀਆ ਦੀ ਚਾਦਰ, ਖਲਕਤ ਦੀ ਚਾਦਰ ਕਹਿ ਸਕਦੇ ਹਾਂ ਆਪਾਂ। ਕਈਆਂ ਲੋਕਾਂ ਨੇ ਬਣਾਇਆ ਇਕੱਲੇ ਇੰਡੀਆ ਨਹੀਂ, ਹਿਊਮਨਟੇਰੀਅਨ ਹੋਣ ਸ਼ੁਰੂ ਹੋਈਆਂ ਸੰਸਥਾਵਾਂ। ਸਵਿਟਜ਼ਰਲੈਂਡ ਤੋਂ ਆਪਾਂ ਗੱਲ ਕਰਕੇ ਹਟੇ ਹਾਂ, ਰਿਫਿਊਜੀ ਪ੍ਰੋਟੈਕਸ਼ਨ ਸ਼ੁਰੂ ਹੋਈ, ਜਿਨ੍ਹਾਂ ਨੂੰ ਕੋਈ ਖਤਰਾ, ਕਿਸੇ ਧਰਮ ਨੂੰ ਖਤਰਾ ਆਇਆ, ਕਿਸੇ ਦੇਸ਼ ਜਾ ਕੇ ਸ਼ਰਨ ਲੈ ਸਕਦਾ। ਪਰ ਉਸ ਵੇਲੇ ਇਹ ਇੱਕੋ ਇੱਕ ਅਨੰਦਪੁਰ ਸੀ ਜਿੱਥੇ ਤੁਸੀਂ ਜਾ ਕੇ ਗੁਰੂ ਗੋਬਿੰਦ ਸਿੰਘ ਜੀ ਦੇ ਫਾਦਰ, ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਆਪ ਨੌ ਸਾਲ ਦੇ ਸੀਗੇ, ਤਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਕੋਲ ਆ ਕੇ ਉੱਥੇ ਦੇ ਹਿੰਦੂ ਰਾਜਿਆਂ ਨੇ, ਜੰਮੂ ਕਸ਼ਮੀਰ ਜਿੰਨੇ ਉੱਧਰਲੇ ਸਾਰਿਆਂ ਨੇ ਆ ਕੇ ਬੇਨਤੀ ਕੀਤੀ ਵੀ ਸਾਨੂੰ ਖਤਰਾ, ਔਰੰਗਜ਼ੇਬ ਰੋਜ਼ ਹੀ ਲੱਖਾਂ ਦੇ ਹਿਸਾਬ ਨਾਲ, ਹਜ਼ਾਰਾਂ ਦੇ ਹਿਸਾਬ ਨਾਲ ਮਾਰ ਕੇ ਜਨੇਊ ਉਤਾਰ ਕੇ ਫੇਰ ਉਹ ਆਪਣੀ ਰੋਟੀ ਖਾਂਦਾ ਸੀ। ਤੇ ਮਤਲਬ ਜੋ ਵੀ ਹਿਸਟਰੀ ਦੇਖਦੇ ਆ ਤੁਸੀਂ, ਇਹ ਹੈਗਾ ਸੱਚ ਆ ਹੁਣ ਦਾ। ਉਸ ਵੇਲੇ ਦੇ ਫਿਰ ਇਹ ਉਹਨਾਂ ਨੇ ਕਿਹਾ ਵੀ ਤੁਹਾਡਾ ਕੋਈ ਗੁਰੂ, ਉਸ ਵੇਲੇ ਸਾਰੇ ਗੁਰੂ ਆਪਣੇ ਸਾਂਝੇ ਹੀ ਆ ਸਾਰਿਆਂ ਦੇ, ਸਰਬ ਵਿਆਪਕ। ਇਹ ਇਹੀ ਇੱਕ ਮਾਣ ਆ ਸਿੱਖਾਂ ਨੂੰ, ਸਰਬੱਤ ਦਾ ਭਲਾ ਚਾਹੁੰਦੇ ਆ, ਗੁਰੂ ਸਾਹਿਬ ਨੇ ਦਿੱਤਾ। ਉਹ ਇਹੀ ਸੰਦੇਸ਼ ਦੇ ਵਿੱਚੋਂ ਆਪਣੀਆਂ ਕੁਰਬਾਨੀਆਂ ਕਰ ਕਰਕੇ ਆਪਣੇ ਬੱਚਿਆਂ ਦੀਆਂ। ਤਾਂ ਸਭ ਤੋਂ ਪਹਿਲਾਂ ਜਦੋਂ ਉਹ ਆਏ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਬਈ ਆਪਣੇ ਫਾਦਰ ਨੂੰ ਬੇਨਤੀ ਕਿ ਵੀ ਤੁਹਾਡੇ ਤੋਂ ਵੱਡਾ ਹੋਰ ਕਿਹੜਾ ਗੁਰੂ ਹੋ ਸਕਦਾ, ਤੁਸੀਂ ਕੁਰਬਾਨੀ ਦਿਓ। ਸੋ ਫੇਰ ਏਦਾਂ ਹੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਦਿੱਲੀ ਜਾ ਕੇ, ਜਿੱਥੇ ਗੁਰਦੁਆਰਾ ਹੁਣ ਸੀਸਗੰਜ ਸਾਹਿਬ ਹੈ, ਜਿੱਥੇ ਸਿਰ ਝੁਕਦਾ ਸਾਰਿਆਂ ਦਾ, ਝੁਕਣਾ ਵੀ ਚਾਹੀਦਾ, ਉੱਥੇ ਦੀਆਂ ਸਰਕਾਰਾਂ ਨੂੰ ਵੀ ਝੁਕਣਾ ਚਾਹੀਦਾ ਸਾਰਿਆਂ ਨੂੰ, ਵੀ ਇੱਥੋਂ ਇਹ ਸਿੱਖਿਆ ਲੈਣੀ, ਉਹ ਤੋਂ ਓਵਰਟੇਕ ਨਹੀਂ ਕਰਨਾ ਚਾਹੀਦਾ, ਉੱਪਰ ਨਹੀਂ ਜਾਣਾ ਚਾਹੀਦਾ। ਸੋ ਇਸ ਕਰਕੇ ਮੈਂ ਤਾਂ ਇਹੀ ਕਹੂੰ ਕਿ ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ, ਜਿਹੜੇ ਦੁਨੀਆ ਦੀ ਰਾਖੀ ਕੀਤੀ, ਸਾਰੀ ਮਨੁੱਖਤਾ ਦਾ ਉਹ ਕਹਿਰ ਨੂੰ ਸਟਾਪ ਕੀਤਾ, ਉਹਨਾਂ ਨੂੰ ਆਪਣਾ ਸੀਸ ਦੇ ਕੇ ਬਲੀਦਾਨ ਦਿੱਤਾ, ਤਾਂ ਸਾਰਿਆਂ ਦੇ ਲਈ ਰਾਖੀ ਕੀਤੀ।
ਜੀ
ਇਹ ਅਤਿਆਚਾਰ ਮੁਗਲਾਂ ਤੋਂ, ਅਤਿਆਚਾਰਾਂ ਤੋਂ, ਜ਼ਾਲਮ ਸਰਕਾਰਾਂ ਤੋਂ ਰੋਕ ਸਕੇ। ਉਹਨਾਂ ਦੀ ਸ਼ਹੀਦੀ ਨੂੰ ਸਮਰਪਿਤ ਹੀ ਇਹ ਪ੍ਰੋਗਰਾਮ ਹੁਣ ਤੋਂ ਹੀ ਗੁਰਦੁਆਰਾ ਕ੍ਰਿਕੀਵਨ ਸਾਹਿਬ ਮੈਲਬੌਰਨ ਦਾ ਬਹੁਤ ਹੀ ਵੱਡਾ ਸੋਹਣਾ ਪ੍ਰਬੰਧ, ਗੁਰਦੁਆਰਾ ਬਹੁਤ ਵਧੀਆ, ਉੱਥੇ ਛੇ ਸੌ ਅੱਸੀ ਦੇ ਲਗਭਗ ਗੁਰਸਿੱਖਾਂ ਵੱਲੋਂ ਸਹਿਜ ਪਾਠਾਂ ਦੀ ਲੜੀ ਹੁਣ ਤੋਂ ਸ਼ੁਰੂ ਕਰ ਦਿੱਤੀ ਆ। ਅਣਗਿਣਤ ਪ੍ਰੋਗਰਾਮ ਹੋਣਗੇ। ਉੱਥੋਂ ਦੇ ਹੀ ਬਹੁਤ ਹੀ ਪਰਉਪਕਾਰੀ ਸਿੰਘ ਸਰਦਾਰ ਜਤਿੰਦਰ ਸਿੰਘ ਉੱਪਲ ਹੋਣਾ ਨੇ ਇਹ ਇੱਕ ਮਹੀਨਾ ਪਹਿਲਾਂ ਵੀ ਇਹ ਪ੍ਰੋਗਰਾਮ ਦੋ ਮਹੀਨੇ ਪਹਿਲਾਂ ਚਲਾ ਦਿੱਤੇ ਹੋਏ ਆ। ਥਾਈਲੈਂਡ ਦੇ ਵਿੱਚ ਵੀ ਸ਼ੁਰੂ ਹੋ ਗਏ ਆ। ਦੁਨੀਆ ਦੇ ਹਰੇਕ ਗੁਰੂ ਘਰ ਦੇ ਵਿੱਚ ਦੇਖਿਆ ਜਾਵੇ, ਹਰੇਕ ਸੰਸਥਾ ਦੇ ਵਿੱਚ ਜਾਂ ਜਿੱਥੇ ਵੀ ਹੋਵੇ, ਮੈਂ ਤਾਂ ਕਹੂੰਗਾ ਸਰਕਾਰਾਂ ਨੂੰ ਵੀ ਵੱਧ ਚੜ੍ਹ ਕੇ ਮਨਾਉਣਾ ਚਾਹੀਦਾ ਵੀ ਦੁਨੀਆ ਦੇ ਉੱਤੇ ਪਤਾ ਲੱਗੇ ਵੀ ਹਿਊਮਨ ਰਾਈਟਸ ਦੇ ਗੁਰੂ ਗੁਰੂ ਤੇਗ ਬਹਾਦਰ ਜੀ ਨੇ ਅਨੰਦਪੁਰ ਜਿਹੜੀ ਧਰਤੀ ਆ, ਜਿੱਥੇ ਕਿ ਤੁਸੀਂ ਪ੍ਰੋਟੈਕਸ਼ਨ ਲੈ ਸਕਦੇ ਆ, ਸੁਰੱਖਿਆ ਲੈ ਸਕਦੇ ਆ, ਉਹਨਾਂ ਨੂੰ ਹੋਰ ਉਪਰਾਲਾ, ਉਹਨਾਂ ਨੂੰ ਹੋਰ ਬੜਾਵਾ ਦੇਣ, ਦੁਨੀਆ ਦੇ ਉੱਤੇ ਦੱਸਣ ਵਾਸਤੇ ਸਾਰਿਆਂ ਨੂੰ ਸਾਨੂੰ ਰਲ ਮਿਲ ਕੇ ਇਹ ਪਾਠ ਕਰਨੇ ਚਾਹੀਦੇ ਵੱਧ ਤੋਂ ਵੱਧ। ਸੀਸ ਦਿਆ ਪਰ ਸਿਰੜ ਨਾ ਦੀਆ। ਬਿਲਕੁਲ ਇਸੇ ਉਹਨਾਂ ਦੀਆਂ ਗੁਰੂਆਂ ਦੀਆਂ ਬਾਣੀਆਂ ਨੂੰ ਅੱਗੋਂ ਬੱਚਿਆਂ ਦੇ ਵਿੱਚ ਇੰਗਲਿਸ਼ ਦੇ ਵਿੱਚ ਪੋਥੀਆਂ ਵੀ ਮਿਲਦੀਆਂ ਨਾ ਗੁਰੂ ਘਰਾਂ ਦੇ ਵਿੱਚੋਂ, ਤੁਸੀਂ ਹੌਲੀ ਹੌਲੀ ਘਰ ਬੈਠ ਕੇ ਪਾਠ ਕਰ ਸਕਦੇ ਆ। ਸਾਰੇ ਕਿਤੇ ਇਹ ਹਾਂਗਕਾਂਗ ਤੋਂ ਲੈ ਕੇ ਮਲੇਸ਼ੀਆ, ਇੰਡੀਆ, ਇੱਥੇ ਵੀ ਇਹਨਾਂ ਸੰਸਥਾਵਾਂ ਵੱਲੋਂ ਵੱਧ ਤੋਂ ਵੱਧ ਪਾਠ ਚੱਲ ਰਹੇ ਆ। ਤੇ ਤੁਹਾਨੂੰ ਵੀ ਸਾਰਿਆਂ ਨੂੰ ਬੇਨਤੀ ਕਰਦੇ ਆ, ਇਸ ਹੀ ਉਪਰਾਲੇ ਦੇ ਵਿੱਚ ਹਰੇਕ ਸਿੱਖ ਦਾ ਫਰਜ਼ ਬਣਦਾ, ਜੇ ਕਰ ਨਹੀਂ ਸਕਦੇ ਤਾਂ ਸੁਣੋ ਜਾ ਕੇ, ਜੇ ਕਰ ਸਕਦੇ ਤਾਂ ਹੋਰ ਵੀ ਵੱਡਾ ਤੁਹਾਨੂੰ ਇਹ ਫਲ ਮਿਲੂਗਾ। ਇਹ ਦੁਨੀਆ ਦੇ ਉੱਤੇ ਵੱਡੇ ਵੱਡੇ ਸਾਰੀਆਂ ਸਿੱਖ ਸੰਸਥਾਵਾਂ ਨੂੰ ਇਹ ਪ੍ਰੋਗਰਾਮ ਹੁਣ ਤੋਂ ਹੀ ਉਲੀਕ ਲੈਣੇ ਚਾਹੀਦੇ ਆ। ਬੇਨਤੀ ਕਰਦੇ ਆ ਕਿ ਇਸ ਆਪਣੇ ਗੁਰੂ ਘਰਾਂ ਜਾ ਕੇ ਪੁੱਛੋ ਕਿ ਅਸੀਂ ਪਾਠ ਸ਼ੁਰੂ ਕਰਨਾ ਆ, ਸਾਨੂੰ ਪੋਥੀਆਂ ਇੰਗਲਿਸ਼ ਜਾਂ ਪੰਜਾਬੀ ਦੇ ਵਿੱਚ ਉਪਲਬਧ ਕਰਵਾਈਆਂ ਜਾ ਸਕਣ ਤੇ ਮਿਲ ਜਾਣ।
ਜੀ ਕਰਨੈਲ ਜੀ, ਗੱਲ ਕਰਾਂਗੇ ਅਮੀਰੀ ਚੈਪਟਰ ਦੋ ਫਿਲਮ ਦੀ। ਇਹ ਫਿਲਮ, ਇਸ ਦਾ ਪ੍ਰੀਮੀਅਰ ਬਾਰਾਂ ਮਾਰਚ ਨੂੰ ਕਰਵਾਇਆ ਜਾ ਰਿਹਾ ਹੈ। ਕਿੱਥੇ ਪ੍ਰੀਮੀਅਰ ਕਰਵਾਇਆ ਜਾ ਰਿਹਾ ਹੈ, ਕੀ ਸਮਾਂ ਹੈ, ਤੇ ਵੱਡੀ ਗੱਲ ਇਹ ਹੈ ਕਿ ਕਿਸ ਤੇ ਆਧਾਰਿਤ ਫਿਲਮ ਹੈ, ਕੀ ਟੌਪਿਕ ਹੈ ਇਸ ਫਿਲਮ ਦਾ, ਕਿਸ ਤਰ੍ਹਾਂ ਦਾ ਸੁਨੇਹਾ ਫਿਲਮ ਦੇ ਰਾਹੀਂ ਦਿੱਤਾ ਜਾ ਰਿਹਾ ਹੈ, ਇਸ ਬਾਬਤ ਟੀਮ ਵੱਲੋਂ ਕਿਸ ਤਰ੍ਹਾਂ ਦੀ ਜਾਣਕਾਰੀ ਸਾਂਝੀ ਕੀਤੀ ਗਈ ਹੈ?
ਸੀ ਜਿੱਦਾਂ ਆਪਣੇ ਕਹਾਣੀ ਸੀ ਕੁਲਫੀ, ਵੀ ਗਰੀਬ ਦਾ ਬੱਚਾ ਦੇਖਦਾ ਰਹਿੰਦਾ ਤੇ ਅਮੀਰ ਦਾ ਬੱਚਾ ਨੂੰ ਕੁਲਫੀ ਜਿਹੜੀ ਮਰਜ਼ੀ ਉਹ ਲੈ ਸਕਦਾ ਆ। ਸੋ ਇਦਾਂ ਦੀ ਇੱਕ ਤਰਜ਼ ਦੇ ਉੱਤੇ ਇਹ ਆ ਵੀ ਅਮੀਰੀ ਦਿਲ ਦੀ ਤੇ ਗਰੀਬੀ ਦੀ ਤੇ ਅਮੀਰੀ ਭਾਗ ਦੂਜਾ ਆ। ਇਹ ਤੁਹਾਨੂੰ ਅਸੀਂ ਜ਼ਿਆਦਾਤਰ ਇਹ ਫਿਲਮ ਹੀ ਤੁਹਾਨੂੰ ਦੱਸੂਗੀ, ਤੁਸੀਂ ਉਹਨੂੰ ਦੇਖ ਲਿਓ, ਅਸੀਂ ਬਹੁਤਾ ਨਹੀਂ ਦੱਸਣਾ ਚਾਹੁੰਦੇ ਉਹਦਾ। ਅਸੀਂ ਇਹ ਇਹ ਇੱਕ ਸਾਹਿਤਕ ਦਾ, ਪੰਜਾਬੀ ਸਾਹਿਤ ਦਾ ਤੇ ਪੰਜਾਬੀਅਤ ਦੇ ਮਾਣ ਦੇ ਲਈ ਤੁਸੀਂ ਦੇ ਸਕਦੇ ਹੋ ਬੱਚਿਆਂ ਤੱਕ ਲਿਜਾਣ ਲਈ ਅਮੀਰੀ ਚੈਪਟਰ ਟੂ। ਇਹ ਗਲੈਨਵੁੱਡ ਦੇ ਕਮਿਊਨਿਟੀ ਸੈਂਟਰ ਦੇ ਵਿੱਚ ਇਹਨਾਂ ਦਾ ਪ੍ਰੋਗਰਾਮ ਰੱਖਿਆ ਹੋਇਆ, ਤੁਸੀਂ ਵੱਧ ਚੜ੍ਹ ਕੇ ਹਿੱਸਾ ਲੈ ਸਕਦੇ ਆ। ਸਰਦਾਰ ਹਰਜੋਤ ਸਿੰਘ ਤੇ ਉਹਨਾਂ ਦੀ ਫੈਮਿਲੀ ਸਾਰੀ, ਭੈਣ ਜੀ ਹਰਮਨ ਫਾਊਂਡੇਸ਼ਨ ਵਾਲਿਆਂ ਵੱਲੋਂ ਇਹ ਪ੍ਰੋਗਰਾਮ ਕਰਵਾਇਆ ਜਾ ਰਿਹਾ। ਜਿੰਨੇ ਵੀ ਨੇੜਲੇ ਵਾਸੀ ਨੇ, ਹੋਰ ਵੀ ਸਾਰੇ ਆ, ਉਹ ਇਸ ਪ੍ਰੋਗਰਾਮ ਤੇ ਜ਼ਰੂਰ ਪਹੁੰਚਣ ਦੀ ਕਿਰਪਾਲਤਾ ਕਰਨ।
ਜੀ ਕਰਨੈਲ ਜੀ, ਇੱਕ ਬੜੀ ਅਫਵਾਹ ਚੱਲ ਰਹੀ ਹੈ। ਅਫਵਾਹ ਇਹ ਹੈ, ਕਹਿੰਦੇ ਕਿ ਜਿਸ ਤਰ੍ਹਾਂ ਅਮਰੀਕਾ ਜਹਾਜ਼ ਭਰ ਭਰ ਕੇ ਪੰਜਾਬ ਦੇ ਵਿੱਚ ਭੇਜ ਰਿਹਾ ਹੈ, ਕਹਿੰਦੇ ਵਾਰੀ ਕੈਨੇਡਾ ਦੀ ਵੀ ਆਉਣੀ ਹੈ ਤੇ ਕਹਿੰਦੇ ਨਾਲ ਵਾਰੀ ਹੁਣ ਆਸਟ੍ਰੇਲੀਆ ਦੀ ਵੀ ਆ ਗਈ ਹੈ। ਕਹਿੰਦੇ ਆਸਟ੍ਰੇਲੀਆ ਵੀ ਇਸੇ ਤਰ੍ਹਾਂ ਜਹਾਜ਼ ਭਰ ਭਰ ਕੇ ਭੇਜੇਗਾ ਭਾਰਤ ਨੂੰ, ਪੰਜਾਬ ਨੂੰ। ਇਸ ਤਰ੍ਹਾਂ ਦੀਆਂ ਅਫਵਾਹਾਂ ਲਗਾਤਾਰ ਉੱਡ ਰਹੀਆਂ ਨੇ। ਤੁਸੀਂ ਇੱਥੇ ਰਹਿ ਰਹੇ ਹੋ, ਕਿਸ ਤਰ੍ਹਾਂ ਦੀ ਜਾਣਕਾਰੀ ਹੈ, ਕਿਸ ਤਰ੍ਹਾਂ ਦੇ ਵੀਜ਼ਾ ਨੂੰ ਲੈ ਕੇ ਕਿਸ ਤਰ੍ਹਾਂ ਦੀਆਂ ਇੱਥੇ ਗਤੀਵਿਧੀਆਂ ਚੱਲ ਰਹੀਆਂ ਨੇ, ਜਿਨ੍ਹਾਂ ਦੇ ਐਕਸਪਾਇਰ ਹੋ ਰਹੇ ਨੇ ਵਰਕ ਪਰਮਿਟ, ਕੀ ਉਹਨਾਂ ਨੂੰ ਵਾਪਸ ਭੇਜਿਆ ਜਾ ਸਕਦਾ?
ਦੇਖੋ, ਇਹ ਬਿਲਕੁਲ ਅਫਵਾਹਾਂ ਗਲਤ ਹੈ ਆਸਟ੍ਰੇਲੀਆ ਤੋਂ, ਖਾਸ ਕਰਕੇ ਆਸਟ੍ਰੇਲੀਆ ਤੇ ਨਿਊਜ਼ੀਲੈਂਡ ਦੀਆਂ ਜਿਹੜੀਆਂ ਸਰਕਾਰਾਂ ਆ, ਇਹਨਾਂ ਨੂੰ ਵਰਕ ਪਰਮਿਟ ਵਾਲੇ ਲੋੜੀਂਦੇ ਐਕਸਪੀਰੀਅੰਸ ਵਾਲੇ ਬੰਦੇ ਚਾਹੀਦੇ ਆ। ਜੇ ਕੋਈ ਗਲਤੀਆਂ ਹੁੰਦੀਆਂ, ਉਹਨਾਂ ਨੂੰ ਪਹਿਲਾਂ ਹੀ ਸੁਧਾਰ ਲਓ, ਜਾਂ ਫੇਰ ਵੀ ਪ੍ਰਭੂ ਮੌਕਾ ਦਿੰਦੇ ਰਹਿੰਦੇ ਆ। ਮੈਂ ਤੁਹਾਨੂੰ ਅੱਗੇ ਵੀ ਦੱਸਦਾ, ਕਈ ਵਾਰੀ ਅਠਾਈ ਡੇਜ਼ ਜਾਂ ਪੈਂਤੀ ਡੇਜ਼ ਦਿੰਦੇ ਆ। ਕਿਸੇ ਚੰਗੇ ਤੁਹਾਡੇ ਸਲਾਹਕਾਰ ਇਮੀਗ੍ਰੇਸ਼ਨ ਵਾਲੇ ਦੀ ਸਲਾਹ ਲੈ ਕੇ ਤੁਸੀਂ ਆਪਣੀ ਇਹ ਐਪਲੀਕੇਸ਼ਨ ਲਾ ਸਕਦੇ ਆ। ਖਾਸ ਕਰਕੇ ਰਿਫਿਊਜੀ ਪ੍ਰੋਟੈਕਸ਼ਨ ਜਾਂ ਇੱਦਾਂ ਦੀਆਂ ਐਪਲੀਕੇਸ਼ਨ ਦੁਆਲੇ ਬਿਲਕੁਲ ਨਾ ਜਾਓ, ਅੱਜ ਕੱਲ੍ਹ ਇਹ ਬਹੁਤ ਹਾਰਡ ਆ, ਨਾ ਹੀ ਉਹ ਮੰਨਦੇ। ਪਰ ਇਹ ਅਫਵਾਹ ਆ, ਪਰ ਉੱਦਾਂ ਤੁਹਾਨੂੰ ਦੱਸ ਦਿੰਦੇ ਆ ਵੀ ਇੱਦਾਂ ਦੀ ਕੋਈ ਗੱਲ ਹੈ ਨਹੀਂ ਗੀ। ਹਰੇਕ ਤਰ੍ਹਾਂ ਦੇ ਵਿੱਚ ਤੁਹਾਨੂੰ ਕਾਫੀ ਸਾਰੀਆਂ ਕਲਾਸਿਸ ਹੁੰਦੀਆਂ, ਮੌਕੇ ਦਿੰਦੀਆਂ ਗੌਰਮੈਂਟਾਂ, ਮਿਨਿਸਟਰ ਤੱਕ ਵੀ ਮੌਕਾ ਹੁੰਦਾ ਆ। ਫਿਰ ਐਂਡ ਆਫ ਦੀ ਡੇ ਜਾ ਕੇ ਕਿਤੇ ਉਹ ਆਪ ਕਹਿਣਗੇ ਵੀ ਤੁਸੀਂ ਆਪਣੇ ਆਪ ਚਲੇ ਜਾਓ, ਪਰ ਫਿਰ ਵੀ ਬੰਦੇ ਅੰਡਰਗਰਾਉਂਡ ਹੋ ਜਾਂਦੇ ਆ। ਪਰ ਇੱਦਾਂ ਦੀ ਜਹਾਜ਼ ਭੇਜਣ ਵਾਲੀ ਆਸਟ੍ਰੇਲੀਆ ਤੋਂ ਕੋਈ ਗੱਲ ਨਹੀਂ।
ਜੀ ਅੱਗੇ ਗੱਲ ਕਰਾਂਗੇ, ਇੱਕ ਡੇਢ ਸੌ ਸਾਲ ਬਾਅਦ ਪ੍ਰੋਟੈਸਟ ਹੋਈ ਹੈ ਮੈਲਬੌਰਨ ਦੇ ਵਿੱਚ ਕਿਸਾਨਾਂ ਦੀ ਵੱਡੇ ਪੱਧਰ ਤੇ। ਕਰਨੈਲ ਜੀ, ਇਹ ਡੇਢ ਸੌ ਸਾਲ ਲੰਬਾ ਸਮਾਂ ਇਸ ਤੋਂ ਪਹਿਲਾਂ ਲੰਘਿਆ, ਪ੍ਰੋਟੈਸਟ ਨਹੀਂ ਕਰਨੀ ਪਈ। ਕਿਉਂ ਨਹੀਂ ਕਰਨੀ ਪਈ? ਕੀ ਉੱਥੇ ਕਿਸਾਨੀ ਦੇ ਸੰਬੰਧਿਤ ਸਭ ਠੀਕ ਠਾਕ ਹੈ? ਜੇ ਹੁਣ ਕਰਨੀ ਪਈ ਹੈ ਤਾਂ ਕਿਉਂ ਕਰਨੀ ਪਈ ਹੈ ਕਿਸਾਨਾਂ ਨੂੰ ਇਹ ਪ੍ਰੋਟੈਸਟ?
ਦੇਖੋ, ਇਹ ਆਪਣੇ ਵੀ ਮੰਡੀ ਇੱਦਾਂ ਇੱਕ ਫਾਰਮਰ ਮੰਡੀ ਸਬਜ਼ੀਆਂ ਦੀ, ਹੋਰ ਚੀਜ਼ਾਂ ਦੀ, ਸਾਰਿਆਂ ਦੀ ਲੱਗਦੀ ਆ। ਮੈਲਬੌਰਨ ਦੀ ਸਬਜ਼ੀ ਮੰਡੀ ਮਸ਼ਹੂਰ ਆ, ਵੈਜੀਟੇਬਲਸ ਦੀ ਵੀ, ਫਰੂਟਸ ਦੀ ਵੀ, ਸਾਰਿਆਂ ਦੀ। ਫਾਰਮਰ ਆਪ ਉੱਥੇ ਦਲਾਲ ਆਪ ਬਣ ਕੇ ਕਰਦਾ। ਉਹਨਾਂ ਨੇ ਇਹ ਕਿਹਾ ਵੀ ਸਾਡੇ ਜਿਹੜੇ ਰੇਟ ਆ ਉਹ ਬਿਜਲੀ ਦੇ ਜਾਂ ਦੁਕਾਨਾਂ ਦੇ ਜਾਂ ਹੋਰ ਚੀਜ਼ਾਂ ਦੇ, ਪਾਣੀ ਦੇ ਵਧਾ ਦਿੱਤੇ ਗਏ ਆ, ਤਾਂ ਉਹਨਾਂ ਨੇ ਸਟ੍ਰਾਈਕ ਕੀਤੀ ਆ। ਗੱਲ ਅਸੀਂ ਤਾਂ ਕਰਦੇ ਆ ਕਿ ਫਾਰਮਰ ਦਾ ਆਸਟ੍ਰੇਲੀਆ ਤੋਂ ਲੈ ਕੇ ਪੰਜਾਬ ਤੱਕ ਇਹੀ ਹਾਲ ਆ। ਇਹਨਾਂ ਦੀ ਤਰਾਸਦੀ ਆ, ਇਹਨਾਂ ਨੂੰ ਗੌਰਮੈਂਟ ਨੂੰ ਸੁਣ ਲੈਣਾ ਚਾਹੀਦਾ। ਸਾਰੇ ਕਿਤੇ ਖਰਚੇ ਆਲੇ ਦੁਆਲੇ ਚਾਰੇ ਪਾਸਿਆਂ ਤੋਂ ਜੀ ਐਸ ਟੀ ਤੋਂ ਲੈ ਕੇ ਖਰਚੇ ਵੱਧ ਰਹੇ ਆ। ਇਹਨਾਂ ਦੀ ਜਿਣਸਾਂ ਦਾ ਘੱਟੋ ਘੱਟ ਸਮਰਥਨ ਮੁੱਲ ਜਾਂ ਇੱਦਾਂ ਦੀਆਂ ਸਟ੍ਰਾਈਕਾਂ ਨੂੰ ਦੁਨੀਆ ਦੇ ਉੱਤੇ ਹੋਣ ਲਈ, ਦੁਨੀਆ ਦੇ ਉੱਤੇ ਫਾਰਮਰ ਨੂੰ ਗੁਰੂ ਨਾਨਕ ਸਾਹਿਬ ਜੀ ਦਾ ਕਿੱਤਾ ਬਚਾਉਣ ਲਈ ਵੱਧ ਤੋਂ ਵੱਧ ਸਹਿਯੋਗ ਦੇਣਾ ਚਾਹੀਦਾ।
ਜੀ ਕਰਨੈਲ ਜੀ, ਅੱਗੇ ਇੱਕ ਬਹੁਤ ਹੀ ਅਹਿਮ ਵਿਸ਼ਾ ਹੈ। ਅਹਿਮ ਵਿਸ਼ਾ ਇਹ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਗਿਆਨੀ ਰਘਬੀਰ ਸਿੰਘ ਹੁਣਾਂ ਦਾ ਪਿਛਲੇ ਦਿਨੀ ਇੱਕ ਬਿਆਨ ਬਹੁਤ ਵਾਇਰਲ ਹੁੰਦਾ ਹੈ, ਜਿਸ ਦੇ ਵਿੱਚ ਉਹ ਕਹਿੰਦੇ ਨੇ ਕਿ ਮੈਨੂੰ ਅੱਜ ਪਤਾ ਲੱਗਿਆ ਹੈ ਕਿ ਜਥੇਦਾਰ ਸਾਹਿਬਾਨ ਦੇ ਹੁਕਮ ਸਿਰਫ ਇਸ ਚਾਰ ਦੀਵਾਰੀ ਦੇ ਅੰਦਰ ਹੀ ਰਹਿ ਜਾਂਦੇ ਨੇ। ਜਦੋਂ ਉਹਨਾਂ ਨੇ ਇਹ ਬਿਆਨ ਦਿੱਤਾ ਤਾਂ ਉਸ ਤੋਂ ਬਾਅਦ ਇੱਕ ਉੱਨੀ ਸੌ ਨੜਿਨਵੇਂ ਦਾ ਮਤਾ ਸੋਸ਼ਲ ਮੀਡੀਆ ਤੇ ਬਹੁਤ ਵੱਡੇ ਪੱਧਰ ਤੇ ਵਾਇਰਲ ਹੋਇਆ, ਜਿਸ ਦੇ ਵਿੱਚ ਇਹ ਸਾਫ਼ ਲਿਖਿਆ ਗਿਆ ਹੈ ਕਿ ਜਿਹੜੀ ਐਸ ਜੀ ਪੀ ਸੀ ਹੈ, ਜੋ ਕਿ ਕਮੇਟੀ ਬਣਾਈ ਗਈ ਹੈ, ਉਹ ਸਿਰਫ ਤੇ ਸਿਰਫ ਗੁਰੂ ਘਰ ਦੇ ਪ੍ਰਬੰਧਾਂ ਦੇ ਲਈ ਬਣਾਈ ਗਈ ਹੈ ਤੇ ਜਥੇਦਾਰ ਸਾਹਿਬ ਦੇ ਜੋ ਹੁਕਮ ਨੇ ਉਹ ਜਿੱਥੇ-ਜਿੱਥੇ ਵੀ ਸਿੱਖ ਸੰਗਤ ਵਸਦੀ ਹੈ, ਭਾਵੇਂ ਉਹ ਵਿਦੇਸ਼ਾਂ ਤੱਕ ਹੋਵੇ, ਉੱਥੋਂ ਤੱਕ ਉਹ ਲਾਗੂ ਹੁੰਦਾ ਹੈ। ਸੋ ਹੁਣ ਸਵਾਲ ਇਹ ਹੈ ਕਿ ਜੋ ਆਸਟ੍ਰੇਲੀਆ ਗੁਰੂ ਘਰਾਂ ਦੀਆਂ ਕਮੇਟੀਆਂ ਨੇ, ਉਹ ਜਥੇਦਾਰ ਸਾਹਿਬ ਉਹਨਾਂ ਦੇ ਇਸ ਬਿਆਨ ਨੂੰ ਲੈ ਕੇ ਜਾਂ ਫਿਰ ਜੋ ਇਹ ਮਤਾ ਵਾਇਰਲ ਹੋ ਰਿਹਾ ਹੈ ਇਸ ਨੂੰ ਲੈ ਕੇ ਜਾਂ ਐਸ ਜੀ ਪੀ ਸੀ ਦੇ ਪ੍ਰਬੰਧਨ ਨੂੰ ਲੈ ਕੇ ਕਿਸ ਤਰ੍ਹਾਂ ਸੋਚਦੀਆਂ, ਆਪਸ 'ਚ ਬੈਠ ਕੇ ਕਿਸ ਤਰ੍ਹਾਂ ਦਾ ਵਿਚਾਰ ਵਟਾਂਦਰਾ ਸਿੱਖ ਸੰਬੰਧਿਤ ਇਸ ਮੌਕੇ ਹੋ ਰਿਹਾ ਹੈ?
ਹਾਂਜੀ ਪ੍ਰਭ, ਦੇਖੋ ਸਾਡੇ ਸਾਰੇ ਦੇਖਣ ਵਾਲਿਆਂ ਨੂੰ ਅਸੀਂ ਰੋਜ਼ ਦੋ ਟਾਈਮ ਜਾਂ ਤਿੰਨ ਟਾਈਮ ਅਰਦਾਸ ਕਰਦੇ ਹਰੇਕ ਗੁਰੂ ਘਰ ਦੇ ਵਿੱਚ, ਜਹਾਂ ਜਹਾਂ ਗੁਰੂ ਸਾਹਿਬ ਜੀ ਸਹਾਇ। ਆਪਾਂ ਜਿੱਥੇ ਵੀ ਗੁਰੂ ਨਾਨਕ ਨਾਮ ਲੇਵਾ ਸਿੱਖ ਵਸਦਾ ਜਾਂ ਵਾਹਿਗੁਰੂ ਨਾਮ ਲੇਵਾ ਸਿੱਖ ਸੰਗਤਾਂ ਵਸਦੀਆਂ, ਉਹ ਸਿੱਧੀਆਂ ਹੈ ਅਕਾਲ ਤਖਤ ਨਾਲ ਜੁੜੀਆਂ ਹੋਈਆਂ। ਇਹ ਕੋਈ ਇਹ ਕੋਈ ਨਵੀਂ ਗੱਲ ਨਹੀਂ। ਇਹ ਮੈਂ ਤਾਂ ਇਹ ਵੀ ਕਹੂੰਗਾ ਇਸ ਟੋਟਲੀ ਰੋਂਗ ਡੂਇੰਗ ਹੈ। ਇੱਥੇ ਅੱਖਰ ਇਹ ਤਾਂ ਬਣਦਾ ਮੂਰਖਤਾ ਕਹਿਣੀ, ਮੂਰਖਤਾ ਹੀ ਆ ਵੀ ਸਿੱਖ ਨੂੰ ਕੋਈ ਕਵੇ ਤੁਸੀਂ ਅਕਾਲ ਤਖਤ ਦੇ ਉਦੇਸ਼ ਨੂੰ ਮੰਨਣਾ ਨਹੀਂ ਜਾਂ ਤੁਸੀਂ ਨਹੀਂ ਜੁੜੇ ਹੋਏ। ਇਹ ਬਿਲਕੁਲ ਅਕਾਲ ਤਖਤ ਤੋਂ ਹੀ ਪਾਵਰ ਲੈਂਦੇ ਆ, ਅਕਾਲ ਤਖਤ ਦੀ ਅਰਦਾਸ ਹੁੰਦੀ ਆ। ਇਹ ਸਾਰੀਆਂ ਜੋਤਾਂ ਗੁਰੂ ਗ੍ਰੰਥ ਸਾਹਿਬ ਉਹੀ ਇੱਕੋ ਹੀ ਚੀਜ਼ ਆ ਸਾਡੇ ਲਈ, ਇੱਕੋ ਹੀ ਗੁਰੂ ਗ੍ਰੰਥ ਸਾਹਿਬ ਆ। ਪਰ ਜਿਹੜੀ ਧਰਮ ਦੇ ਵਿੱਚ ਸਿਆਸਤ ਉੱਪਰ ਹੋ ਜਾਂਦੀ ਆ, ਤਾਂ ਏਦਾਂ ਹੀ ਮੌਲਵੀਆਂ ਨੇ ਉਦੋਂ ਵੀ ਇਹੀ ਗਲਤੀਆਂ ਕੀਤੀਆਂ ਸੀਗੀਆਂ ਵੀ ਧਰਮ ਨੂੰ ਜਿਹੜੇ ਧਰਮ ਦੇ ਸਿਧਾਂਤ ਆ ਉਹਨਾਂ ਨੂੰ ਛਿੱਕੇ ਤੇ ਟੰਗ ਤੇ ਆਪਣੀਆਂ ਮਰਜ਼ੀਆਂ ਕੀਤੀਆਂ, ਤਾਂ ਉਹਨਾਂ ਦੇ ਮੁਗਲਈ ਰਾਜ ਖਤਮ ਹੋ ਗਏ ਜਾਂ ਉਹਨਾਂ ਦੇ ਪਰਿਵਾਰ ਨੇ ਆਪਣੇ ਆਪ ਰਾਜ ਦਾ ਸਿੱਖ ਉਹਨਾਂ ਦੇ ਆਪਣੀਆਂ ਸਿਆਸਤ ਖਤਮ ਹੋ ਗਈਆਂ। ਤੇ ਸਿੱਖ ਸਿਆਸਤ ਨੇ ਵੀ ਜਦੋਂ ਇੱਥੋਂ ਭੱਜਣਾ ਸ਼ੁਰੂ ਕਰ ਦਿੱਤਾ, ਤਾਂ ਹੁਣ ਇਹ ਬਹੁਤ ਜ਼ਰੂਰੀ ਹੋ ਗਿਆ ਇਹ ਜਿਹੜਾ ਤੁਸੀਂ ਕਹਿ ਰਹੇ ਆ ਇਹ ਮਤਾ ਵੀ ਜਿਹੜਾ ਸਿੰਘ ਸਾਹਿਬ ਨੇ ਹੁਣ ਵੀ ਕਿਹਾ, ਹਰੇਕ ਸਿੱਖ ਦੀਆਂ ਹਰ ਵੇਲੇ ਅੱਖਾਂ ਕੰਨ ਜਿੰਨੀਆਂ ਵੀ ਭਾਵਨਾਵਾਂ ਅਕਾਲ ਤਖਤ ਸਾਹਿਬ ਨਾਲ ਜੁੜੀਆਂ ਹੋਈਆਂ, ਸ਼੍ਰੀ ਅਕਾਲ ਤਖਤ ਸਾਹਿਬ ਅਕਾਲ ਦੇ ਅੰਡਰ ਆਉਂਦਾ। ਗੁਰੂ ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਜਦੋਂ ਸ਼ਾਂਤੀ ਦੇ ਵਿੱਚ ਰਹਿ ਕੇ ਅੱਤ ਹੋ ਗਿਆ ਸ਼ਾਂਤੀ ਦਾ ਪੁੰਜ ਗੁਰੂ ਅਰਜਨ ਦੇਵ ਜੀ ਨੇ ਕੀਤਾ, ਤਾਂ ਉਹਨਾਂ ਨੇ ਕਿਹਾ ਸੀ ਵੀ ਹੁਣ ਦੋ ਤਲਵਾਰਾਂ ਅਹ ਮੀਰੀ ਪੀਰੀ ਦੀਆਂ ਚਾਹੀਦੀਆਂ ਜਿਨ੍ਹਾਂ ਨਾਲ ਕਿ ਲੜ ਕੇ, ਮੈਂ ਲੰਬੇ ਸਮੇਂ 'ਚ ਨਹੀਂ ਜਾਂਦਾ, ਥੋੜਾ ਟਾਈਮ ਆਹ ਬਹੁਤ ਘੱਟ ਹੁੰਦਾ ਆ, ਵੀ ਉੱਥੇ ਹੁਣ ਤੁਸੀਂ ਲੋੜ ਆ। ਫਿਰ ਉਹਨਾਂ ਨੇ ਫੌਜਾਂ ਭਰਤੀ ਕੀਤੀਆਂ, ਪੰਚਾਇਤਾਂ ਬਣਾਈਆਂ, ਪੰਚ ਪ੍ਰਧਾਨੀ ਰਾਜ ਸਵਾਬ ਸਾਬਤ ਬਰਾਬਰ ਕਰਤਾ। ਇਹ ਅਕਾਲ ਤਖਤ ਦਾ ਜਿਹੜਾ ਜੋ ਵੀ ਇਹ ਸਿਧਾਂਤ ਆ ਗੁਰੂ ਗ੍ਰੰਥ ਸਾਹਿਬ ਜੀ ਦਾ, ਇਹ ਤੋਂ ਸਾਰੇ ਡਰਦੇ ਆ, ਈਰਖਾ ਖਾਂਦੇ ਆ ਇਰਖਾਲੂ ਜਿੰਨੇ ਵੀ ਆ, ਜਿਨ੍ਹਾਂ ਨੇ ਤਾਨਾਸ਼ਾਹੀ ਕਰਨੀ ਹੁੰਦੀ, ਜਿਨ੍ਹਾਂ ਨੇ ਆਪਣੇ ਮਨ ਦੀਆਂ ਮਰਜ਼ੀਆਂ ਕਰਨੀਆਂ, ਮਨਚਾਹੀਆਂ ਕੀਤੀਆਂ ਜਾਂ ਕਰ ਲਈਆਂ, ਜਾਂ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਵੇਲੇ ਵੀ ਚੁੱਪ ਰਹਿ ਗਏ, ਉਹ ਸਿੱਖ ਨਹੀਂ ਹੁੰਦੇ। ਇਹ ਸਮਝ ਲੈਣਾ ਚਾਹੀਦਾ। ਉਹਨਾਂ ਨੇ ਜੋ ਵੀ ਐਕਸਕਿਊਜ਼ ਵਰਤਨੇ ਹੁੰਦੇ ਆ ਉਹ ਵਰਤ ਵਰਤ ਕੇ ਜਦੋਂ ਆਪਾਂ ਕਹਿੰਦੇ ਆ ਵੀ ਇਹ ਢਾਹ ਲਾਉਣੀ ਹੁੰਦੀ ਹੈ, ਤਾਂ ਹੁਣ ਬਾਹਰ ਵਾਲੇ ਸਿੱਖਾਂ ਨੇ ਤਕਰੀਬਨ ਅੱਜ ਹੀ ਮੇਰੀ ਗੱਲ ਹੋਈ ਆ ਪੈਂਤੀ ਚਾਲੀ ਗੁਰਦੁਆਰਿਆਂ ਤੋਂ ਉੱਪਰ ਦੇ ਸੰਸਥਾਵਾਂ ਦੇ ਨਾਲ, ਉਹਨਾਂ ਸਾਰਿਆਂ ਨੇ ਵੀ ਅਸੀਂ ਅਕਾਲ ਤਖਤ ਮਹਾਨ ਹੈ, ਸਿੱਖ ਕੌਮ ਦੀ ਸ਼ਾਨ ਹੈ, ਉਹ ਰਹੂਗਾ। ਜਦੋਂ ਅਸੀਂ ਤੁਹਾਨੂੰ ਆਪਣਾ ਤਜਰਬਾ ਦੱਸਦੇ ਹਾਂ, ਇੱਥੇ ਗੁਰੂ ਘਰਾਂ ਦੇ ਵਿੱਚ ਮਨਮਾਰਜ਼ੀਆਂ ਚੱਲਦੀਆਂ ਹੁੰਦੀਆਂ ਸੀ। ਜਦੋਂ ਅਸੀਂ ਆਏ ਇੱਥੇ ਅਠਾਨਵੇਂ, ਛਿਆਨਵੇਂ ਤੋਂ ਲੈ ਕੇ ਕਿਸੇ ਨੇ ਕੁਰਸੀਆਂ ਲਾ ਲਈਆਂ, ਕਿਸੇ ਨੇ ਕੁਰਸੀਆਂ ਇਕੱਠੀਆਂ ਕਰਕੇ ਭੰਗੇ ਭੰਗੜੇ ਗਿੱਧੇ ਹੋਰ ਕੁਛ ਅਸ਼ਲੀਲ ਹਰਕਤਾਂ ਕਰ ਲਈਆਂ। ਉਹ ਫਿਰ ਬੰਦ ਕਰਾਉਣ ਲਈ ਜਦੋਂ ਹੁਕਮਨਾਮਾ ਆਇਆ, ਜਿਹੜੇ ਗੁਰੂ ਨਾਨਕ ਨਾਮ ਲੇਵਾ ਗੁਰਸਿੱਖ ਆ, ਮਾੜੇ ਮੋਟੇ ਸਿੱਖ ਹੈਗੇ ਆ, ਉਹਨਾਂ ਨੇ ਖੜੇ ਹੋ ਕੇ, ਉਹ ਘੱਟ ਗਿਣਤੀ ਦੇ ਹੁੰਦੇ ਆ, ਉਹਨਾਂ ਨੇ ਉਹਨਾਂ ਨਾਲ ਲੜਾਈਆਂ ਕਰਕੇ ਬੜੀ ਹੀ ਪ੍ਰਮੁੱਖਤਾ ਦੇ ਨਾਲ ਇੱਥੇ ਦੀ ਪੁਲਿਸਿੰਗ ਨੂੰ ਅਕਾਲ ਤਖਤ ਸਾਹਿਬ ਦਾ ਸਿਧਾਂਤ, ਪਾਲਿਸੀਆਂ, ਉਹ ਪਾਲਿਸੀਆਂ ਚਾਲੂ ਕਰਾਉਣ ਵਾਸਤੇ ਫਿਰ ਉਹਨਾਂ ਦੀ ਮਦਦ ਲਈ, ਹਾਂ ਉਹਨਾਂ ਨੇ ਉੱਥੋਂ ਕਨਫਰਮ ਕੀਤਾ, ਸ਼੍ਰੋਮਣੀ ਕਮੇਟੀ ਤੋਂ ਕਨਫਰਮ ਕੀਤਾ ਵੀ ਇਹ ਅਕਾਲ ਤਖਤ ਉੱਪਰ ਹੈ, ਇਹ ਸਾਨੂੰ ਹੁਕਮ ਮੰਨਣੇ ਚਾਹੀਦੇ। ਉਹ ਫਿਰ ਜਿਹੜੀਆਂ ਮਨ ਮਰਜ਼ੀਆਂ ਸੁਣਨ ਦੀਆਂ ਉਹ ਹਟ ਗਈਆਂ, ਕਈ ਆਪਣੇ ਡੇਰੇ ਇਸੇ ਕਰਕੇ ਬਣ ਗਏ, ਕੋਈ ਹੁਣ ਵੀ ਬਣੀ ਜਾ ਰਿਹਾ, ਪਰ ਸਾਨੂੰ ਅਕਾਲ ਤਖਤ ਨੂੰ ਹੀ ਹਰੇਕ ਸਿੱਖ ਨੂੰ ਸਮਰਪਿਤ ਹੋਣਾ ਚਾਹੀਦਾ। ਉਹੀ ਰਹਿਤ ਮਰਯਾਦਾ, ਉਹੀ ਕੋਡ ਆਫ ਕੰਡਕਟ ਹਰ ਕਿਤੇ ਲਾਗੂ ਕਰਨਾ ਚਾਹੀਦਾ। ਇਹਦੇ ਨਾਲ ਸਾਡੀ ਸਫਲਤਾ ਸਾਰੇ ਦੇਸ਼ਾਂ ਦੇ ਵਿੱਚ, ਜਿੱਦਾਂ ਹੁਣ ਆਸਟ੍ਰੇਲੀਆ ਦੇ ਵਿੱਚ ਵੋਟਾਂ ਵੀ ਆ ਰਹੀਆਂ ਬਹੁਤ ਛੇਤੀ ਅਪ੍ਰੈਲ ਜਾਂ ਮਾਰਚ ਦੇ ਐਂਡ 'ਚ, ਨੂੰ ਇਕੱਠੇ ਹੋ ਕੇ ਆਪਣਾ ਵੱਧ ਤੋਂ ਵੱਧ ਸੇਫਟੀ ਵਾਸਤੇ, ਆਪਣੇ ਕਕਾਰਾਂ ਦੀ ਸੇਫਟੀ ਲਈ, ਆਪਣੇ ਬੱਚਿਆਂ ਦੀ ਪ੍ਰਫੁੱਲਤਾ ਦੇ ਲਈ ਇਹਨਾਂ ਨੂੰ ਦੱਸਣਾ ਚਾਹੀਦਾ।
ਜੀ
ਤੇ ਇਹ ਗੌਰਮੈਂਟਾਂ ਸੁਣਦੀਆਂ ਵੀ ਆ। ਅਕਾਲ ਤਖਤ ਫੇਰ ਆਪਾਂ ਕਹਿੰਦੇ ਆ, ਉੱਥੇ ਦੇ ਜਥੇਦਾਰਾਂ ਨੇ ਜੋ ਸਟੈਂਡ ਲਏ ਆ, ਤਕਰੀਬਨ ਤਕਰੀਬਨ ਸਾਰੀਆਂ ਹੀ ਲਗਭਗ ਕਮੇਟੀਆਂ ਨੇ ਉਹਦੇ ਉੱਤੇ ਫੁੱਲ ਚੜਾਏ ਆ। ਜਥੇਦਾਰ ਸਾਹਿਬ ਜੋ ਕਹਿ ਰਹੇ ਆ, ਉਹਨਾਂ ਦੇ ਵਿੱਚ ਐਸੀ ਇੱਕ ਗੁਰੂ ਮਹਾਰਾਜ ਨੂੰ ਰੂਹ ਫੂਕੀ ਆ ਉਸ ਫਲਸਫੇ ਦੀ, ਉਸ ਫਸੀਲ ਤੋਂ ਜਿਹੜੇ ਹੁਕਮ ਆਏ ਸੀਗੇ ਉਹਨਾਂ ਨੂੰ ਬਰਕਰਾਰ ਰੱਖਣ ਲਈ, ਉਹਨਾਂ ਨੂੰ ਇਨ ਬਿਨ ਚਾਲੂ ਰੱਖਣ ਲਈ, ਜਿਹੜੀ ਅੰਦਰ ਤੁਹਾਡੇ ਵੀਡਸ ਹੁੰਦੀਆਂ, ਗੰਦ ਹੁੰਦਾ, ਹੋਰ ਕਈ ਚੀਜ਼ਾਂ ਨੂੰ ਸੁਧਾਰ ਕਾਂਗਿਆਰੀ ਹੁੰਦੀ ਆ, ਜੇ ਉਹ ਸੁਧਾਰ ਲਿਆ ਜਾਵੇ ਤਾਂ ਪਰਸਨਲ ਕਿਸੇ ਦਾ ਕੋਈ ਨੁਕਸਾਨ ਨਹੀਂ ਹੁੰਦਾ, ਉਹਨਾਂ ਸਾਰਿਆਂ ਦਾ ਹੀ ਸਰਬੱਤ ਦਾ ਭਲਾ ਹੀ ਲੋਚਦੇ ਆ। ਬਾਹਰ ਵਾਲੇ ਸਿੱਖ ਸਾਰੇ ਇਹ ਵੀ ਚਾਹੁੰਦੇ ਆ ਵੀ ਸਾਰਿਆਂ ਦੀ ਏਕਤਾ ਹੋਵੇ, ਕਿਸੇ ਦੇ ਖਿਲਾਫ ਨਹੀਂ ਅਸੀਂ ਚਾਹੁੰਦੇ। ਇਹੀ ਇੱਕ ਧਰਮ ਦੀ ਨਿਰਪੇਖਤਾ, ਇਹ ਜਰਾ ਵਕਤ ਜਿਹੜੇ ਇਹਨਾਂ ਨੇ ਆਪਣੇ ਉੱਤੇ ਕਵਚ ਡਾਲ ਲਏ ਹੁੰਦੇ ਸਿਆਸਤਦਾਨਾਂ ਨੇ, ਉਹ ਹਟਾ ਲੈਣੇ ਚਾਹੀਦੇ ਆ। ਅਕਾਲ ਤਖਤ ਨੂੰ ਸਿੱਧੇ ਸਮਰਪਿਤ ਰਹੋ, ਖੁਸ਼ੀਆਂ ਤੁਸੀਂ ਪ੍ਰਾਪਤ ਕਰਦੇ ਆ।
ਜੀ
ਹਰੇਕ ਗੁਰੂ ਘਰ ਏਦਾਂ ਹੀ ਚੱਲਦੇ। ਅਕਾਲ ਤਖਤ ਦੇ ਕੁਛ ਇੱਕ ਦੋ ਸੀਗੇ ਜਿਹੜੇ ਇੱਥੇ ਦੇ ਉਹ ਹੁਕਮ ਨੂੰ ਟਾਲ ਮਟੋਲ ਕਰਦੇ ਸੀ। ਉੱਥੇ ਦੇ ਬਾਕੀ ਸਿੱਖਾਂ ਨੇ, ਗੁਰੂ ਘਰਾਂ ਨੇ, ਖਾਸ ਕਰਕੇ ਕੀਰਤਨੀ ਜਥਿਆਂ ਨੇ ਵੀ, ਅਹ ਪਾਠੀ ਸਾਹਿਬਾਨਾਂ ਨੇ ਵੀ, ਅਹ ਜਿੰਨੇ ਵੀ ਗ੍ਰੰਥੀ ਸਿੰਘ ਆ ਉਹਨਾਂ ਨੇ ਤਰਲੇ ਕਰਕੇ ਉਹ ਹੌਲੀ ਹੌਲੀ ਉਦੋਂ ਜਥੇਦਾਰ ਭਾਈ ਰਣਜੀਤ ਸਿੰਘ ਦੀ ਉਹਨਾਂ ਦੇ ਹੁਕਮਨਾਮੇ ਹੋਰ ਸਾਰੇ ਲਾਗੂ ਕਰਵਾਉਂਦੇ ਆ। ਤੇ ਸਿੱਖ ਡਰਦਾ ਵੀ ਆ, ਜਦੋਂ ਵੀ ਘਰ ਲੈਂਦਾ ਆ, ਕੋਈ ਬੱਚਾ ਦੀ ਪ੍ਰਾਪਤੀ ਹੁੰਦੀ ਆ ਜਾਂ ਕੋਈ ਵੀ ਉਹਨੂੰ ਦਿੱਖ ਮਿਲਦੀ ਆ, ਤਾਂ ਉਹ ਅਰਦਾਸ ਵੀ ਕਰਦਾ, ਇੱਥੋਂ ਹੀ ਸਾਰਾ ਕੁਛ ਉਹ ਪ੍ਰਾਪਤ ਕਰਦਾ। ਇਹੀ ਏਕ ਹੀ ਜੋਤ ਹੈ, ਇਹੀ ਰਹਿਣੀ ਚਾਹੀਦੀ, ਏਕ ਪਿਤਾ ਏਕਸ ਕੇ ਹਮ ਬਾਰਕ। ਸਾਰੇ ਕਿਤੇ ਇਹੀ ਚੜ੍ਹਦੀ ਕਲਾ ਦੀ ਅਰਦਾਸ ਕਰਦੇ ਵੀ ਜਥੇਦਾਰ ਹੋਣੀ, ਜਥੇਦਾਰ ਸਾਹਿਬ ਜੋ ਕਰਨਗੇ ਗੁਰੂ ਮਹਾਰਾਜ ਉਹਨਾਂ ਦੇ ਨਾਲ। ਬਾਹਰਲੀਆਂ ਸਿੱਖ ਸੰਗਤਾਂ ਵੀ ਹਰ ਤਰ੍ਹਾਂ ਹੀ ਜੇ ਉਹ ਸਿਧਾਂਤਾਂ 'ਚ ਰਹਿੰਦੇ ਆ ਤਾਂ ਖਿਆਲ ਉਹ ਸਾਰੇ ਨਾਲ ਹੀ ਨੇ।
ਜੀ
ਇਹ ਇਹ ਇਸ ਕਰਕੇ ਇਸੇ ਵਿੱਚ ਕੌਮ ਦੀ ਭਲਾਈ ਹੈ। ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਜੀ ਕਰਨੈਲ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਕੀਮਤੀ ਸਮਾਂ ਕੱਢ ਕੇ ਸਾਡੇ ਨਾਲ ਜੁੜੇ। ਜੀ, ਸੋ ਕੁਝ ਅਹਿਮ ਵਿਸ਼ਿਆਂ ਦੇ ਉੱਪਰ ਗੱਲਬਾਤ ਕੀਤੀ ਹੈ। ਕਈ ਤਰ੍ਹਾਂ ਦੀਆਂ ਗਤੀਵਿਧੀਆਂ ਆਉਣ ਵਾਲੇ ਸਮੇਂ ਦੇ ਵਿੱਚ ਆਸਟ੍ਰੇਲੀਆ ਦੇ ਵਿੱਚ ਵੇਖਣ ਨੂੰ ਮਿਲਣਗੀਆਂ, ਜਿਸ ਦੇ ਲਈ ਸਮਾਂ ਕੱਢ ਕੇ ਤੁਸੀਂ ਜ਼ਰੂਰ ਪਹੁੰਚੋ। ਕੁਝ ਸਿੱਖ ਧਰਮ ਦੇ ਨਾਲ ਸੰਬੰਧਿਤ ਨੇ, ਕੁਝ ਗੇਮਸ ਨੇ ਤੇ ਹੋਰ ਕਲਚਰ ਜਿਹੜੀਆਂ ਨੇਗੀਆਂ ਉਹ ਵੀ ਗਤੀਵਿਧੀਆਂ ਆਸਟ੍ਰੇਲੀਆ ਦੇ ਵਿੱਚ ਹੋਣ ਜਾ ਰਹੀਆਂ ਨੇ। ਉਮੀਦ ਕਰਦੇ ਹਾਂ ਅੱਜ ਦਾ ਇਹ ਪ੍ਰੋਗਰਾਮ ਤੁਹਾਨੂੰ ਪਸੰਦ ਆਇਆ ਹੋਵੇਗਾ। ਫਿਰ ਤੋਂ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ।